ਜਿਹੜਾ ਸਾਡੇ BJP ਨੇ ਦਸ ਸਾਲ ਇੰਡੀਆ ਤੇ ਰਾਜ ਕੀਤਾ ਔਰ ਜਿਹੜਾ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਔਰ ਉੱਨੀ ਦੇ ਵਿੱਚ ਫੇਰ ਵਾਅਦੇ ਕੀਤੇ, ਪਹਿਲਾਂ ਤੇਰਾਂ 'ਚ ਕੀਤੇ, ਫਿਰ ਉੱਨੀ 'ਚ ਕੀਤੇ, ਫਿਰ ਕਿਸਾਨੀ ਅੰਦੋਲਨ 'ਚ ਕੀਤੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਜਦੋਂ ਕਿਸਾਨੀ ਅੰਦੋਲਨ ਦੋ ਚੱਲਿਆ, ਤੇਰਾਂ ਤਰੀਕ ਨੂੰ ਇਹਨਾਂ ਨੇ ਗੋਲੀਆਂ, ਬੰਬ, ਗੋਲੇ ਵਰਸਾਏ। ਅਸੀਂ ਤੇ ਇਹ ਪੁੱਛਣਾ ਵੀ ਉਹਨਾਂ ਦਾ ਕਸੂਰ ਕੀ ਆ, ਵੀ ਉਹਨਾਂ ਨੂੰ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ BJP ਸਰਕਾਰ ਵੱਲੋਂ ਕਿਉਂ ਮਾਰੀਆਂ ਗਈਆਂ? ਇਹ ਸਾਡੇ ਸਵਾਲ ਨੇ ਵੀ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਸਮੱਸਿਆ ਦਾ ਹੱਲ ਕੱਢਣ ਲਈ ਸਰਕਾਰਾਂ ਨੂੰ ਵੋਟ ਪਾਉਂਦੇ ਨਾ ਆਪਾਂ। ਲੋਕਾਂ ਦਾ ਜਿਹੜਾ ਸਮੱਸਿਆ ਦਾ ਹੱਲ ਆ ਸਰਕਾਰਾਂ ਨੇ ਕੱਢਣਾ ਹੁੰਦਾ। ਅਸੀਂ ਇਹਨਾਂ ਨੂੰ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਲੋਕ ਸਭਾ, ਵਿਧਾਨ ਸਭਾ 'ਚ ਭੇਜਦੇ ਹਾਂ। ਇਹ ਨਹੀਂ ਵੀ ਜਨਤਾ ਸੜਕਾਂ ਤੇ ਖੜ੍ਹਨ ਨੂੰ, ਰੁਲਣ ਨੂੰ ਤੁਸੀਂ ਛੱਡਤੀ। ਇਹ ਜਾ ਕੇ ਆਪਣੇ ਮਹਿਲ ਮਾੜੀਆਂ ਭਰਦੇ ਨੇ, ਆਪਣੀਆਂ ਕੋਠੀਆਂ ਭਰਦੇ ਨੇ। ਜਿਹਨੂੰ ਹੁਣ ਐਮਐਲਏ ਬਣਾ ਦਿਓ, ਅਗਲੇ ਸਾਲ ਉਹ ਇਹੋ ਵਾਰੀ ਸਾਈਕਲ ਤੇ ਹੁੰਦਾ, ਅਗਲੇ ਸਾਲ ਉਹ ਮਰਸਡੀ ਗੱਡੀਆਂ 'ਚ ਹੁੰਦਾ। ਇਹ ਆਪਣੇ ਘਰ ਭਰੇ ਨੇ, ਲੋਕਾਂ ਦਾ ਕੁਝ ਨਹੀਂ ਸੋਚਿਆ ਇਹਨਾਂ। ਜਿਹੜਾ ਸਾਡੇ BJP ਨੇ ਦਸ ਸਾਲ ਇੰਡੀਆ ਤੇ ਰਾਜ ਕੀਤਾ ਔਰ ਜਿਹੜਾ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਔਰ ਉੱਨੀ ਦੇ ਵਿੱਚ ਫੇਰ ਵਾਅਦੇ ਕੀਤੇ, ਪਹਿਲਾਂ ਤੇਰਾਂ 'ਚ ਕੀਤੇ, ਫਿਰ ਉੱਨੀ 'ਚ ਕੀਤੇ, ਫਿਰ ਕਿਸਾਨੀ ਅੰਦੋਲਨ 'ਚ ਕੀਤੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਜਦੋਂ ਕਿਸਾਨੀ ਅੰਦੋਲਨ ਦੋ ਚੱਲਿਆ, ਤੇਰਾਂ ਤਰੀਕ ਨੂੰ ਇਹਨਾਂ ਨੇ ਗੋਲੀਆਂ, ਬੰਬ, ਗੋਲੇ ਵਰਸਾਏ। ਅਸੀਂ ਤੇ ਇਹ ਪੁੱਛਣਾ ਵੀ ਉਹਨਾਂ ਦਾ ਕਸੂਰ ਕੀ ਆ, ਵੀ ਉਹਨਾਂ ਨੂੰ ਗੋਲੀਆਂ ਜਿਹੜੀਆਂ ਮਾਰੀਆਂ ਗਈਆਂ BJP ਸਰਕਾਰ ਵੱਲੋਂ ਕਿਉਂ ਮਾਰੀਆਂ ਗਈਆਂ? ਇਹ ਸਾਡੇ ਸਵਾਲ ਨੇ ਵੀ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ ਜਾ ਰਿਹਾ? ਸਮੱਸਿਆ ਦਾ ਹੱਲ ਕੱਢਣ ਲਈ ਸਰਕਾਰਾਂ ਨੂੰ ਵੋਟ ਪਾਉਂਦੇ ਨਾ ਆਪਾਂ। ਲੋਕਾਂ ਦਾ ਜਿਹੜਾ ਸਮੱਸਿਆ ਦਾ ਹੱਲ ਆ ਸਰਕਾਰਾਂ ਨੇ ਕੱਢਣਾ ਹੁੰਦਾ। ਅਸੀਂ ਇਹਨਾਂ ਨੂੰ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਲੋਕ ਸਭਾ, ਵਿਧਾਨ ਸਭਾ 'ਚ ਭੇਜਦੇ ਹਾਂ। ਇਹ ਨਹੀਂ ਵੀ ਜਨਤਾ ਸੜਕਾਂ ਤੇ ਖੜ੍ਹਨ ਨੂੰ, ਰੁਲਣ ਨੂੰ ਤੁਸੀਂ ਛੱਡਤੀ। ਇਹ ਜਾ ਕੇ ਆਪਣੇ ਮਹਿਲ ਮਾੜੀਆਂ ਭਰਦੇ ਨੇ, ਆਪਣੀਆਂ ਕੋਠੀਆਂ ਭਰਦੇ ਨੇ। ਜਿਹਨੂੰ ਹੁਣ ਐਮਐਲਏ ਬਣਾ ਦਿਓ, ਅਗਲੇ ਸਾਲ ਉਹ ਇਹੋ ਵਾਰੀ ਸਾਈਕਲ ਤੇ ਹੁੰਦਾ, ਅਗਲੇ ਸਾਲ ਉਹ ਮਰਸਡੀ ਗੱਡੀਆਂ 'ਚ ਹੁੰਦਾ। ਇਹ ਆਪਣੇ ਘਰ ਭਰੇ ਨੇ, ਲੋਕਾਂ ਦਾ ਕੁਝ ਨਹੀਂ ਸੋਚਿਆ ਇਹਨਾਂ।